2027 ਤੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੇ ਵੱਲੋਂ ਪਾਈ ਗਈ ਇੱਕ ਪੋਸਟ ਨੇ ਪੰਜਾਬ ਕਾਂਗਰਸ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ। Punjab Congress ਦੇ ਵਿੱਚ ਹੁਣ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਚੱਲਦੀ ਸੀ ਕਿ ਆਖਰਕਾਰ ਜਿਹੜੀ ਨਵਾਂ ਢਾਂਚਾ ਤਿਆਰ ਕੀਤਾ ਜਾ ਰਿਹਾ ਤਾਂ ਇਹਦਾ ਰੇਖਾ ਰੂਪ ਕੀ ਹੋਵੇਗਾ, ਰੇਖਾ ਰੂਪ ਕੀ ਹੋਵੇਗੀ, ਕੀ ਹੋਣਗੇ ਹੁਣ ਪੰਜਾਬ ਦੇ ਵਿੱਚ ਕਾਂਗਰਸ ਦੇ ਆਉਣ ਵਾਲੇ ਹਾਲਾਤ, ਉਸ ਨੂੰ ਲੈ ਕੇ ਜਿਸ ਤਰ੍ਹਾਂ ਕੁਝ ਲੋਕ ਦੁਵਿਧਾ ਦੇ ਵਿੱਚ ਸੀ ਕਿ ਜਿਹੜੇ ਹਾਰੇ ਹੋਏ ਨੇ, ਨਕਾਰੇ ਹੋਏ ਨੇ, ਉਹ ਹਲਕਾ ਇੰਚਾਰਜ ਲੱਗੇ ਹੋਏ ਨੇ ਜਾਂ ਫਿਰ ਉਹਨਾਂ ਦੀ ਦਾਦਾਗਿਰੀ ਚੱਲਦੀ ਹੈ, ਉਸ ਨੂੰ ਲੈ ਕੇ ਹੁਣ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੇ ਵੱਲੋਂ ਇੱਕ ਬੇਬਾਕੀ ਦੇ ਨਾਲ ਪੋਸਟ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ ਕਿ ਜਿਹੜੇ ਅੱਜ ਹਲਕਾ ਇੰਚਾਰਜ ਨੇ ਉਹਨਾਂ ਨੂੰ ਕਿਸ ਨੇ ਬਣਾਇਆ, ਕਿਸ ਨੇ ਅਧਿਕਾਰ ਦਿੱਤੇ ਨੇ, ਜਿਹੜੇ ਵਿਧਾਨ ਸਭਾ ਦੇ ਵਿੱਚ ਨਹੀਂ ਪਹੁੰਚ ਸਕੇ, ਵਿਧਾਨ ਸਭਾ ਦੀਆਂ ਜਿਹੜੀਆਂ ਪੌੜੀਆਂ ਨੇ ਉਹ ਨਹੀਂ ਚੜ੍ਹ ਸਕੇ, ਅੱਜ ਉਹਨਾਂ ਨੂੰ ਲੈ ਕੇ ਜਿਹੜੇ ਸਵਾਲ ਨੇ ਉਹ ਉੱਠ ਰਹੇ ਨੇ। ਇਹ ਜ਼ਮੀਨੀ ਪੱਧਰ ਦੇ ਉੱਤੇ ਜਿਹੜੀ ਰਿਪੋਰਟ ਸੀ ਵਰਕਰਾਂ ਦੇ ਵਿੱਚ, ਵਰਕਰਾਂ ਦੀ ਜਿਹੜੀ ਮੰਗ ਸੀ, ਵਰਕਰਾਂ ਦੀ ਜਿਹੜੀ ਭਾਵਨਾ ਸੀ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਦੀ ਪ੍ਰਧਾਨਗੀਆਂ ਨੂੰ ਲੈ ਕੇ ਵੱਖੋ ਵੱਖ ਥਾਵਾਂ ਦੇ ਉੱਤੇ ਜਿਸ ਤਰ੍ਹਾਂ ਸਮਾਗਮ ਕੀਤੇ ਗਏ ਸੀ, ਇੱਕ ਰਿਪੋਰਟ ਕਾਰਡ ਤਿਆਰ ਕੀਤੇ ਜਾ ਰਹੇ ਸੀ, ਤਾਂ ਉਹਨਾਂ ਮੀਟਿੰਗਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਆਵਾਜ਼ ਉੱਠੀ ਸੀ। ਉਸ ਨੂੰ ਲੈ ਕੇ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਆਵਾਜ਼ ਚੁੱਕੀ ਹੈ। ਇਹ ਆਵਾਜ਼ਾਂ ਦੋ ਨੇ, ਇੱਕ ਤਾਂ ਪਰਿਵਾਰਵਾਦ ਵਾਲੀ ਗੱਲ ਕਰ ਲਈਏ, ਦੂਜੇ ਪਾਸੇ ਜਿਹੜੀ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਚੁੱਕੀ, ਜਿਹੜੇ ਨਿਚਲੇ ਪੱਧਰ ਦੇ ਉੱਤੇ ਵਰਕਰ ਨੇ, ਜਿਹੜੇ ਪਾਰਟੀ ਨਾਲ ਜੁੜੇ ਹੋਏ ਨੇ, ਉਹਨਾਂ ਦੀ ਆਵਾਜ਼ ਸੀ ਪਿਛਲੇ ਸਮੇਂ ਦੇ ਵਿੱਚ ਪੰਜਾਬ ਭਰ ਦੇ ਵਿੱਚ। ਉਸ ਨੂੰ ਲੈ ਕੇ ਹੁਣ ਸਵਾਲ ਉੱਠਣੇ ਹੁਣ ਸ਼ੁਰੂ ਹੋ ਗਏ ਨੇ ਕਿ ਅਸਲ ਦੇ ਵਿੱਚ ਜਿਹੜਾ ਕਾਂਗਰਸ ਦਾ ਸੀ ਰਾਹੁਲ ਗਾਂਧੀ ਹੋਰਾਂ ਨੂੰ ਲੈ ਕੇ ਜਾਂ ਫਿਰ ਕਹਿ ਲਈਏ ਰਾਜਾ ਵੜਿੰਗ ਦਾ ਬਿਆਨ ਸੀ ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਵੱਲੋਂ ਦਿੱਤਾ ਗਿਆ ਸੀ ਕਿ ਅਸੀਂ 60-70 ਜਿਹੜੀਆਂ ਟਿਕਟਾਂ ਉਹ ਨੌਜਵਾਨਾਂ ਨੂੰ ਦਿਆਂਗੇ। ਕਿਤੇ ਨਾ ਕਿਤੇ ਹੁਣ ਇਸ ਜਿਹੜੀ ਹੈ ਬਿਆਨ ਨੂੰ ਲੈ ਕੇ ਆਪਾਂ ਦੇਖੀਏ ਤੇ ਦੂਜੇ ਪਾਸੇ ਜਿਹੜਾ ਡਾਕਟਰ ਧਰਮਵੀਰ ਗਾਂਧੀ ਹੋਰਾਂ ਦਾ ਬਿਆਨ ਆਇਆ ਬਈ ਜਿਹੜਾ ਹੁਣ ਹਲਕਾ ਇੰਚਾਰਜ ਨੇ, ਜਿਹੜੇ ਆਪਣੇ ਆਪ ਨੂੰ ਹਲਕਾ ਇੰਚਾਰਜ ਮੰਨ ਰਹੇ ਨੇ, ਜਿਹੜੇ ਹਾਰੇ ਹੋਏ ਨੇ, ਨਕਾਰੇ ਹੋਏ ਨੇ, ਆਖਰਕਾਰ ਉਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ? ਇਸ ਨੂੰ ਲੈ ਕੇ ਹੁਣ ਉਹਨਾਂ ਨੇ ਪਾਰਟੀ ਦੇ ਪਲੇਟਫਾਰਮ ਦੇ ਉੱਤੇ ਇੱਕ ਨਵੀਂ ਹਲਚਲ ਜਿਹੜੀ ਸੀ ਉਹ ਤੇਜ਼ ਕਰ ਦਿੱਤੀ ਗਈ ਹੈ, ਜਿਸ ਦੇ ਉੱਤੇ ਚਰਚਾ ਹੋਣੀ ਸ਼ੁਰੂ ਹੋ ਗਈ ਹੈ। ਭਾਵੇਂ ਕੁਝ ਲੋਕ ਨੇ ਜਿਹੜੇ ਹਲਕਾ ਨੇ ਉੱਦਾਂ ਨੇ ਉਹ ਇਸ ਦੇ ਹੱਕ ਦੇ ਵਿੱਚ ਵੀ ਨੇ, ਪਰ ਕੁਝ ਲੋਕ ਇਸ ਦਾ ਦਬੀ ਆਵਾਜ਼ ਦੇ ਵਿੱਚ ਵਿਰੋਧ ਵੀ ਕਰਦੇ ਦਿਖਾਈ ਦੇ ਰਹੇ ਨੇ। ਪਰ ਸਥਿਤੀ ਜਿਹੋ ਜਿਹੀ ਕਾਂਗਰਸ ਦੇ ਵਿੱਚ ਹੁਣ ਬਣਦੀ ਜਾ ਰਹੀ ਹੈ, ਬਣੀ ਹੋਈ ਹੈ, ਇਸ ਨੂੰ ਲੈ ਕੇ ਅੱਜ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਜਿਹੜੇ ਹਾਲਾਤ ਨੇ Punjab Congress ਦੇ ਵੋਟਰਾਂ ਦੇ ਵਿੱਚ, ਵਰਕਰਾਂ ਦੇ ਵਿੱਚ, ਕੀ ਹੁਣ Punjab Congress ਦਾ ਸਿਆਸੀ ਭਵਿੱਖ ਕੀ ਹੋਵੇਗਾ? ਕੀ ਸੱਚਮੁੱਚ ਜਿਸ ਤਰ੍ਹਾਂ ਜ਼ਮੀਨੀ ਪੱਧਰ ਦੇ ਉੱਤੇ ਜਿਹੜੀ ਹੁਣ ਨਵੀਂ ਰੂਪਰੇਖਾ ਤਿਆਰ ਕੀਤੀ ਜਾ ਰਹੀ ਹੈ, ਕੀ ਉਸ ਦੇ ਵਿੱਚ ਜਿਹੜਾ ਵਰਕਰ ਹੈ ਉਹਨਾਂ ਨੂੰ ਲੈ ਕੇ ਜਾਂ ਫਿਰ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ ਸੁਣੀ ਜਾਵੇਗੀ, ਜਾਂ ਫਿਰ ਜਿਹੜੇ ਲੰਬੇ ਸਮੇਂ ਤੋਂ ਰਾਜ ਕਰਦੇ ਆ ਰਹੇ ਨੇ ਹਲਕੇ ਪੱਧਰ ਦੇ ਉੱਤੇ, ਜਾਂ ਫਿਰ ਉਹੀ ਹੀ ਉਹਦੇ ਉੱਤੇ ਆਪਣਾ ਦਬਦਬਾ ਰੱਖਣਗੇ? ਕਿਉਂਕਿ ਇੱਥੇ ਦੋ ਕਾਰਨ ਬਣ ਜਾਂਦੇ ਨੇ। ਇੱਕ ਤਾਂ ਜਿਹੜੇ ਪੁਰਾਣੇ ਵਿਧਾਇਕ ਹੁੰਦੇ ਨੇ, ਸਾਬਕਾ ਵਿਧਾਇਕ ਹੁੰਦੇ ਨੇ, ਉਹਨਾਂ ਦਾ ਜਿਹੜਾ ਢਾਂਚਾ ਹੁੰਦਾ ਉਹ ਮਜ਼ਬੂਤ ਹੁੰਦਾ, ਉਹਨਾਂ ਦੇ ਨਾਲ ਲੋਕ ਜੁੜੇ ਹੁੰਦੇ ਨੇ। ਪਰ ਦੂਜੇ ਪਾਸੇ ਆਪਣੇ ਕੋਲ ਉਦਾਹਰਨ ਵੀ ਹੈਗੀ ਹੈ, ਜਿਸ ਤਰ੍ਹਾਂ ਮੌਜੂਦਾ ਸਮੇਂ ਤਾਂ ਹਰਮੀਤ ਸਿੰਘ ਪਠਾਨ ਮਾਜਰਾ ਸੀ ਸਨੌਰ ਹਲਕੇ ਦੇ ਵਿੱਚ, ਪਰ ਜਦੋਂ ਜਿਸ ਤਰ੍ਹਾਂ ਪਾਰਟੀ ਨੇ ਉਹਨਾਂ ਦੇ ਉੱਤੇ ਸਕੰਜਾ ਕੱਸਿਆ, ਸਰਕਾਰ ਦੇ ਉੱਤੇ ਸਕੰਜਾ ਕੱਸਿਆ ਗਿਆ, ਜਿਸ ਤਰ੍ਹਾਂ ਅੱਜ ਫਰਾਰ ਨੇ, ਜਦੋਂ ਨਵਾਂ ਹਲਕਾ ਇੰਚਾਰਜ ਅੱਜ ਲਗਾ ਦਿੱਤਾ ਗਿਆ ਤਾਂ ਸਾਰੇ ਦੂਜੇ ਪਾਸੇ ਜਾਂਦੇ ਦਿਖਾਈ ਦੇ ਰਹੇ ਨੇ। ਕਿਉਂਕਿ ਕਿਤੇ ਨਾ ਕਿਤੇ ਪਾਰਟੀ ਵੱਡੀ ਹੁੰਦੀ ਹੈ, ਪਰ ਵਿਅਕਤੀ ਹੈ ਜਿਹੜਾ ਉਹ ਕਿਤੇ ਨਾ ਕਿਤੇ ਬੌਣਾ ਹੋ ਜਾਂਦਾ ਹੈ। ਅੱਜ ਸਿਆਸਤ ਦੇ ਵਿੱਚ ਵੀ ਇਹੀ ਹੈ। ਪੰਜਾਬ ਕਾਂਗਰਸ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ ਨੂੰ ਲੈ ਕੇ ਕੀ ਕੁਝ ਸਾਹਮਣੇ ਆਵੇਗਾ, ਇਹਦੇ ਉੱਤੇ ਸਭ ਦੀਆਂ ਨਜ਼ਰਾਂ ਤਾਂ ਕਰਕੇ ਟਿਕੀਆਂ ਹੋਈਆਂ ਨੇ, ਕਿਉਂਕਿ ਲੋਕ ਉਮੀਦ ਕਰ ਰਹੇ ਨੇ ਕਿ ਜਿਹੋ ਜਿਹੇ ਹਾਲਾਤ ਨੇ ਪੰਜਾਬ ਦੇ ਵਿੱਚ ਸਰਕਾਰ ਦੇ, ਮਾਨ ਸਰਕਾਰ ਦੇ, ਤਾਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਦੁਬਾਰਾ ਬਣ ਜਾਵੇਗੀ। ਪਰ ਇੱਥੇ ਸਵਾਲ ਫਿਰ ਖੜ੍ਹੇ ਹੋ ਜਾਂਦੇ ਨੇ ਕਿ ਬਣੇਗੀ ਕਿਵੇਂ, ਕਿਉਂਕਿ ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਅੰਦਰੂਨੀ ਤੌਰ ਦੇ ਉੱਤੇ ਹਲਚਲ ਤੇਜ਼ ਹੈ, ਜਾਂ ਫਿਰ ਕਹਿ ਲਈਏ ਕੁਝ ਜਿਹੜੀ ਵੱਡੇ ਪੱਧਰ ਦੇ ਉੱਤੇ ਜਿਹੜੀ ਬਾਹਰ ਹਾਲੇ ਦਿਖਾਈ ਨਹੀਂ ਦੇ ਰਹੀ, ਉਹ ਗੱਲਬਾਤ ਵੀ ਹਾਲੇ ਸਾਹਮਣੇ ਆਉਣੀ ਹੈ ਕਿ ਆਖਰਕਾਰ ਜਿਹੜਾ ਪ੍ਰਧਾਨ ਚੇਂਜ ਹੋਵੇਗਾ ਕੀ ਕਾਂਗਰਸ ਦਾ, ਕੀ CM ਦਾ ਚਿਹਰਾ ਕੌਣ ਹੋਵੇਗਾ ਜਿਹੜਾ ਹਾਈ ਕਮਾਂਡ ਦੇ ਵੱਲੋਂ ਜਾਰੀ ਕੀਤਾ ਜਾਵੇਗਾ, ਐਲਾਨ ਕੀਤਾ ਜਾਵੇਗਾ, ਜਿਸ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ, ਕਿ ਬਾਕੀ ਲੀਡਰਸ਼ਿਪ ਨੂੰ ਪ੍ਰਵਾਨ ਹੋਵੇਗਾ? ਕਿਉਂਕਿ ਸਵਾਲ ਬੜੇ ਨੇ। ਨਵਜੋਤ ਸਿੰਘ ਸਿੱਧੂ ਦੀ ਕੀ 2027 ਤੋਂ ਪਹਿਲਾਂ ਐਂਟਰੀ ਹੋਣ ਜਾ ਰਹੀ ਹੈ? ਇਸ ਬਾਬਤ ਵੀ ਜੇਕਰ ਦੇਖਿਆ ਜਾਵੇ ਤਾਂ ਫਿਰ ਵੀ ਕੀ ਸਮੀਕਰਨ ਰਹਿਣਗੇ? ਮਤਲਬ ਬਹੁਤ ਕੁਝ ਜਿਹੜੀ ਹਲਚਲ ਹੈ ਉਹ ਤੇਜ਼ ਹੈ, ਲੋਕ ਮਨਾਂ ਦੇ ਵਿੱਚ ਇਹ ਸਵਾਲ ਨੇ ਇਸ ਵਕਤ। ਪਰ ਇਹਨਾਂ ਸਵਾਲਾਂ ਦਾ ਜਵਾਬ ਜੇਕਰ ਦੇਖੀਏ ਤਾਂ ਜਿਸ ਤਰ੍ਹਾਂ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਬਿਆਨ ਦਿੱਤਾ ਕਿ ਹਲਕਾ ਇੰਚਾਰਜ ਨੂੰ ਲੈ ਕੇ, ਆਖਰਕਾਰ ਹਲਕਾ ਇਹ ਇੰਚਾਰਜ ਕਦੋਂ ਪੰਜਾਬ ਦੇ ਵਿੱਚ ਆਏ ਨੇ, ਕਦੋਂ, ਇਸ ਬਾਬਤ ਵੀ ਆਪਾਂ ਗੱਲਬਾਤ ਕਰਾਂਗੇ ਕਿ ਕਿਹੜੀ ਪਾਰਟੀ ਲੈ ਕੇ ਆਈ ਇਹਨਾਂ ਨੂੰ, ਇਹਨਾਂ ਦੇ ਆਉਣ ਤੋਂ ਬਾਅਦ ਕੀ ਕੁਝ ਹੋਇਆ। ਹੁਣ ਤਾਂ ਹਲਕਾ ਇੰਚਾਰਜ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੇ ਹਲਕਾ ਸੰਗਠਨ ਨੂੰ ਲੈ ਕੇ ਹੋਰ ਕਈ ਤਰ੍ਹਾਂ ਦੇ ਇੱਥੇ ਪੰਜਾਬ ਦੇ ਵਿੱਚ ਉਹ ਲਗਾ ਦਿੱਤੇ ਗਏ ਨੇ। ਕਿਤੇ ਨਾ ਕਿਤੇ ਜਿਹੜੀ ਸਮੱਸਿਆ ਨਾ ਅੱਜ ਪੰਜਾਬ ਕਾਂਗਰਸ ਦੇ ਵਿੱਚ, ਕਿਤੇ ਨਾ ਕਿਤੇ ਜਿਹੜੀ ਏਕਤਾ ਦੀ ਸਮੱਸਿਆ ਉਹ ਜ਼ਰੂਰ ਦਿਖਾਈ ਦੇ ਰਹੀ ਹੈ। ਅੱਜ ਕਾਂਗਰਸ ਦੇ ਵਿੱਚ ਜਿਹੜੇ ਲੋਕ ਨੇ ਉਹ ਤਾਂ ਚੁੱਪ ਬੈਠੇ ਨੇ ਕਿ ਆਖਰਕਾਰ ਕਾਂਗਰਸ ਦੇ ਵਿੱਚ ਜਿਹੜਾ ਕਲੇਸ਼ ਪਿਛਲੇ ਸਮੇਂ ਦੇ ਵਿੱਚ ਦਿਖਾਈ ਸੀ, ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਠੱਲ ਪੈ ਜਾਵੇਗੀ ਉਸ ਨੂੰ, ਕਿ ਲੀਡਰਸ਼ਿਪ ਇੱਕ ਮੰਚ ਦੇ ਉੱਤੇ ਇਕੱਠੀ ਹੋ ਜਾਵੇਗੀ। ਕਿਉਂਕਿ ਜਿਸ ਤਰ੍ਹਾਂ ਵਰਿੰਦਰ ਮੀਤ ਪਾੜਾ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਪਿਛਲੇ ਦਿਨਾਂ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ, ਜਦੋਂ ਇੱਕ ਰੈਲੀ ਨੂੰ ਸੰਬੋਧਨ ਕਰਦੇ ਹੁੰਦੇ ਸੀ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਤਾਂ ਉਹਨਾਂ ਨੇ ਗੱਲ ਇਹੀ ਕਹੀ ਸੀ ਵੀ ਤੁਸੀਂ ਲੀਡਰਸ਼ਿਪ ਨੂੰ ਇਕੱਠੀ ਕਰ ਲਿਓ, ਖੁੰਡਾ ਅਸੀਂ ਤੁਹਾਨੂੰ ਦਿਆਂਗੇ, ਵੀ ਤੁਸੀਂ ਲੀਡਰਸ਼ਿਪ ਇਕੱਠੀ ਕਰ ਲਿਓ ਪਹਿਲਾਂ। ਜਿਹੜੀ ਪੰਜਾਬ ਪੱਧਰ ਦੇ ਉੱਤੇ ਬਾਕੀ ਜਿਹੜੀ ਗੱਲਬਾਤ ਹੈ ਉਹ ਵੱਖਰੀ ਹੋਵੇਗੀ, ਵੀ ਉਹ ਲੋਕ ਤਾਂ ਆਪੇ ਆਪ ਮੁਹਾਰੇ ਆਪਣੇ ਵਾਲੇ ਪਾਸੇ ਆ ਜਾਣਗੇ। ਜਦੋਂ ਤੱਕ ਲੀਡਰਸ਼ਿਪ ਇਕੱਠੀ ਨਹੀਂ ਹੋਵੇਗੀ, ਜਦੋਂ ਤੱਕ ਲੀਡਰਸ਼ਿਪ ਵੱਖੋ ਵੱਖ ਮੂੰਹ ਲੈ ਕੇ, ਰੂਪ ਲੈ ਕੇ ਕਦਮ ਦੇ ਉੱਤੇ ਚੱਲੇਗੀ ਤਾਂ ਨੁਕਸਾਨ ਹੋਣਾ ਹੀ ਹੋਣਾ। ਜਿਸ ਦੀ ਉਦਾਹਰਨ ਇੱਕ ਲੁਧਿਆਣਾ ਪੱਛਮੀ ਜਿਮਨੀ ਚੋਣ ਹੈ। ਉੱਥੇ ਨਾ ਤਾਂ ਸੂਬਾ ਪ੍ਰਧਾਨ ਕਾਂਗਰਸ ਗਏ ਨੇ, ਨਾ ਵਿਰੋਧੀ ਧਿਰ ਦਾ ਨੇਤਾ ਗਏ ਨੇ, ਨਾ ਸੁਖਜਿੰਦਰ ਸਿੰਘ ਰੰਧਾਵਾ ਗਏ ਨੇ, ਨਾ ਸੁਖਪਾਲ ਸਿੰਘ ਖਹਿਰਾ ਗਏ ਨੇ। ਕਿੰਨੇ ਵੱਡੇ ਲੀਡਰ ਨੇਗੇ, ਚਰਨਜੀਤ ਸਿੰਘ ਚੰਨੀ ਪਹੁੰਚੇ ਸੀ ਉੱਥੇ, ਰਾਣਾ ਗੁਰਜੀਤ ਪਹੁੰਚੇ ਸੀ, ਜੋ ਕੁਝ ਸਾਹਮਣੇ ਆਪਣੇ ਹੈ ਹੀ ਸੀ ਸਭ ਕੁਝ ਪਿਛਲੇ ਦਿਨਾਂ ਦੇ ਵਿੱਚ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹੇ ਹਾਲਾਤ ਰਹਿੰਦੇ ਨੇ, ਇਸ ਬਾਬਤ ਤੁਹਾਨੂੰ ਲਗਾਤਾਰ ਗੱਲਬਾਤ ਕਰਦੇ ਰਹਾਂਗੇ। ਤੁਹਾਡੇ ਕੀ ਵਿਚਾਰ ਨੇ ਕਿ ਪੰਜਾਬ ਕਾਂਗਰਸ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਦੇ ਬਿਆਨ ਨੂੰ ਲੈ ਕੇ? ਆਪਣੇ ਵਿਚਾਰ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।